ਇਹ ਵੀ ਨਿਸ਼ਾਨੀ ਹੈ, ਜਿਹੜਾ ਪਾਠੀ ਹੋਊਗਾ ਹੇਕਾਂ ਵੀ ਨਹੀਂ ਲਾਏਗਾ ਉਹ। ਜਿਵੇਂ ਦੁਨਿਆਵੀ ਵਿੱਦਿਆ ਪੜ੍ਹਨ ਵਾਸਤੇ ਸਾਨੂੰ ਬੱਚਿਆਂ ਨੂੰ ਸਕੂਲਾਂ 'ਚ ਭੇਜਣਾ ਪੈਂਦਾ ਨਾ, ਇਹ ਬ੍ਰਹਮ ਵਿੱਦਿਆ ਵੀ ਆਪਣੇ ਆਪ ਨਹੀਂ ਪੜ੍ਹ ਸਕਦਾ ਕੋਈ, ਇਹ ਵੀ ਪੜ੍ਹਨੀ ਪੈਂਦੀ ਹੈ ਕਿਸੇ ਤੋਂ। ਹੇਕ ਜੀ ਲਾ ਕੇ ਨਹੀਂ ਕੋਈ ਪਾਠੀ ਬਣ ਸਕਦਾ ਵੀ ਵਧੀਆ ਹੇਕਾਂ ਜਿਹਾ ਲਾਏਗਾ ਤੇ ਵਧੀਆ ਪਾਠੀ ਬਣ ਜਾਏਗਾ। ਇਹ ਵੀ ਨਿਸ਼ਾਨੀ ਹੈ, ਜਿਹੜਾ ਪਾਠੀ ਹੋਊਗਾ ਹੇਕਾਂ ਵੀ ਨਹੀਂ ਲਾਏਗਾ ਉਹ। ਨੋਟ ਕਰ ਲਿਓ, ਕੋਈ ਟਕਸਾਲ ਦਾ ਪਾਠੀ ਪੜ੍ਹਿਆ ਹੋਵੇ ਕਦੀ ਹੇਕ ਨਹੀਂ ਲਾਏਗਾ। ਹੇਕ ਲਾਉਣ ਨਾਲ ਵੀ ਕਈ ਅੱਖਰ ਲੱਗ ਜਾਂਦੇ ਨੇ ਆਪਣੇ ਕੋਲੋਂ ਹੀ। ਉਹ ਜਿੱਥੇ ਪੰਕਤੀ ਸਮਾਪਤ ਹੁੰਦੀ ਉੱਥੇ ਹੀ ਛੱਡ ਦਿੰਦੇ ਨੇ। ਇਹ ਉਸਤਾਦ ਦੱਸਦਾ ਪੜ੍ਹਨ ਲੱਗਿਆ ਵੀ ਲਿਲਕਾਂ ਜਿਹੀਆਂ ਨਾ ਲਾਈ ਜੀ, ਬੜੇ ਅੱਖਰ ਕੋਲੋਂ ਲੱਗ ਜਾਣੇ। ਇਹ ਕਰਕੇ ਕਿੰਨੇ ਇਹ ਲੱਗ ਗਏ ਆਪਣੇ ਕੋਲੋਂ, ਆ ਕਰਕੇ ਆ ਕਿੰਨੇ ਲੱਗ ਗਏ ਆਪਣੇ ਕੋਲੋਂ। ਇਹ ਪੜ੍ਹਨੀ ਪੈਂਦੀ ਹੈ ਸਾਧ ਸੰਗਤ ਜੀ। ਕਲਗੀਧਰ ਪਾਤਸ਼ਾਹ ਨੇ ਕਿਉਂ ਟਕਸਾਲਾਂ ਬਣਾਉਣੀਆਂ ਪਈਆਂ? ਦਮਦਮੀ ਟਕਸਾਲ, ਅੰਮ੍ਰਿਤਸਰ ਵਾਲੀ ਟਕਸਾਲ, ਇਹ ਸੀਨੇ ਬਸੀਨੇ ਫਿਰ ਸੰਪਰਦਾਵਾਂ ਟਕਸਾਲਾਂ ਚੱਲੀਆਂ ਆਉਂਦੀਆਂ ਨੇ। ਭਾਵੇਂ ਅਗਾਧ ਬੋਧ ਬਾਣੀ ਹੈ, ਬ੍ਰਹਮ ਦੀ ਬਾਣੀ ਹੈ, ਨਿਰੰਕਾਰ ਸਰੂਪ ਹੈ ਬਾਣੀ, ਪਰ ਗੁਰੂ ਮਹਾਰਾਜ ਦਾ ਹੁਕਮ ਹੈ, ਸਿੱਖੋ ਸੁਣੋ ਸੀਖ ਇਹ ਮੇਰੀ, ਬਾਣੀ ਸ਼ੁੱਧ ਪੜੋ ਗੁਰੂ ਕੇਰੀ। ਕਿਸੇ ਤੋਂ ਪੜ੍ਹਨੀ ਪਏਗੀ, ਫੇਰ ਜਾ ਕੇ ਸ਼ੁੱਧ ਉਚਾਰਨ ਕਰ ਸਕਦਾ।